ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਪੂਰੀ ਜ਼ਰੂਰ ਵੇਖਿਓ। ਛੋਟੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਉਣੇ ਆ ਤੇ ਨਾਲ ਕੋਈ ਗੱਲਬਾਤ ਵੀ ਆਪਾਂ ਵੀਡੀਓ 'ਚ ਕਰਾਂਗੇ ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਚੜ੍ਹਦੀ
ਹੋਰ ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਕਲਾ, ਚੜ੍ਹਦੀ ਕਲਾ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਆ ਹਰਪ੍ਰੀਤ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਫੋਨ ਨੰਬਰ ਵੀ ਬੋਲ ਦੇ ਕਰ।
ਫੋਨ ਨੰਬਰ ਸਤੱਤਰ ਨੌ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਅੰਕਲ ਜੀ ਹੋਣੀ ਫਿਰ ਫਾਦਰ ਸਾਹਿਬ?
ਹਾਂਜੀ ਹਾਂਜੀ, ਡੈਡੀ ਦੇ ਜੀ।
ਠੀਕ ਹੈ।
ਬਾਬਾ ਜੀ, ਅਸੀਂ ਬੇਨਤੀ ਮੰਗਦੇ ਹਾਂ, ਚਲੋ ਕੋਈ ਦੋ ਤਿੰਨ ਡੰਗਰ ਗਲਤ ਦਿੱਤੇ ਗਏ ਸਾਡੇ ਕੋਲ, ਅਸੀਂ ਬੱਚਿਆਂ ਨੂੰ ਪੂਰਾ ਸੁਧਾਰ ਦਿੱਤਾ ਹੁਣ ਵੀ ਨਾ ਗਲਤ ਡੰਗਰ ਨਹੀਂ ਦੇਣਾ ਕਿਸੇ।
ਹਾਂਜੀ। ਅੱਛਾ। ਅੱਛਾ।
ਤੇ ਚਲੋ ਜੀ, ਜੇ ਕੋਈ ਆਖੇ ਸੰਗਤ ਹੈ, ਸੰਗਤ ਦੇ ਤੌਰ ਤੇ ਮਾਫੀ ਮੰਗਦੇ ਹਾਂ ਸੰਗਤ
ਵੀ ਮਾਫੀ ਮੰਗਦੇ ਸਾਰੀ ਸੰਗਤ ਕੋ ਸੰਗਤ
ਤੇ
ਸੰਗਤ ਕੋਲ ਆਪਣਾ ਆਪਣਾ ਕੰਮ ਅੱਗੇ ਅੱਗੇ ਸੁ- ਸੁਥਰਾ ਕੰਮ ਕਰਾਂਗੇ,
ਕੋਲੋਂ, ਸੁਥਰਾ ਕੰਮ।
ਸਮਝਾਤਾ ਪੂਰਾ ਚੰਗੀ
ਜਿਹੜਾ ਕੰਮ ਕਰਾਂਗੇ ਸੁਥਰਾ ਲਿਆ ਕਰਾਂਗੇ
ਅੱਗੇ
ਤਰ੍ਹਾਂ?
ਪੂਰਾ ਜੀ।
ਥੋੜਾ ਜਿਹਾ ਹੈਪੀ ਭਾਜੀ ਸਾਡਾ ਭਾਈ ਵਰਗਾ ਕੰਮ ਸੀ
ਹੁਣ ਇਹ ਕੋਠੇ ਕਾਠੇ ਪਾਉਣੇ ਕਿ ਫੋਨ
ਹਾਂਜੀ
ਤੇ ਤੇ
ਹੀ ਚੁੱਕਿਆ ਜਾਂਦਾ ਕਿਸੇ ਦਾ।
ਹਾਂਜੀ ਹਾਂਜੀ
ਹਾਂਜੀ,
ਸਾਡਾ ਭਾਈ ਵਰਗਾ ਕੰਮ, ਫਿਰ ਭਾਈ ਵਾਲੀ ਤੁਹਾਨੂੰ ਪਤਾ ਮੰਨਣੀ ਪੈਂਦੀ ਆ।
ਹਾਂਜੀ ਹਾਂਜੀ।
ਉਹਦੇ ਕਰਕੇ ਮੇਰਾ ਥੋੜਾ ਧਿਆਨ ਉਧਰ ਮਿਸਤਰੀਆਂ ਵਾਲੇ ਬੰਨੇ ਤੇ ਥੋੜੀਆਂ ਦੋ ਤਿੰਨ ਗਲਤੀਆਂ ਹੋਈਆਂ ਸਾਡੇ ਕੋਲ, ਗਲਤ ਦਿੱਤੇ ਗਏ, ਐਵੇਂ ਗੱਲ ਗਲਤ ਨਹੀਂ, ਉਹਦੀ ਥਾਂ ਤੁਹਾਨੂੰ ਫੋਨ ਫਾਨ ਆਏ, ਤੁਸੀਂ ਕੋਈ ਪੈਸੇ ਪੂਸੇ ਵੀ ਭਰੇ ਆ।
ਆ ਪਸ਼ੂ ਇੱਕ ਦੋ ਗਲਤ ਦਿੱਤੇ ਗਏ ਸੀ। ਹਾਂਜੀ ਹਾਂਜੀ।
ਅਸੀਂ ਹੁਣ ਤੁਹਾਨੂੰ ਪੈਸੇ ਦਿੱਤੇ ਭਾਜੀ ਜਿਹੜੇ ਤੁਹਾਡੇ ਬਣਦੇ ਆ, ਤੇ ਸਾਰੀ ਸੰਗਤ ਕੋਲ ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਇਹ ਗਲਤੀ ਹੋਈ ਉਹਦੀ ਆਪਾਂ ਮਾਫੀ ਮੰਗਦੇ ਹਾਂ
ਆ ਚਲੋ ਉਹ ਤੇ ਤੁਸੀਂ ਖਤਮ ਕਰ ਦੋ।
ਹਾਂ, ਇਹ ਹੁਣ ਗੱਲ ਗੱਲ ਗਾੜੀ ਕੰਮ ਸੁਥਰਾ,
ਤੇ ਹੁਣ
ਵੀ ਗਾਂਹ ਵਧੀਆ ਕੰਮ ਚੱਲੂਗਾ ਭਾਜੀ।
ਗੱਲ ਸੁਥਰਾ ਕੰਮ ਚੱਲੂ।
ਸਮਝਾਤਾ ਪੂਰਾ ਫਿਰ ਤੁਸੀਂ?
ਪੂਰਾ ਸਮਝਾਇਆ ਜੀ ਕਾਕੇ ਨੇ, ਬੜੀ ਜਾਨ ਖਾਦੀ, ਬਹੁਤ ਬਹੁਤ ਦੀ ਦਿੱਤੀ ਜਾਨ ਕੇ।
ਹਾਂਜੀ ਹਾਂਜੀ
ਅੱਛਾ, ਜੇ ਹੁਣ ਜ਼ਿੰਮੇਵਾਰੀ ਆ ਕਿ ਤੁਹਾਡੀ ਫਿਰ।
ਹਾਂਜੀ, ਬਹੁਤ ਜੀ ਧੀਰੀ ਬਾਈ ਹਾਂ, ਜ਼ਿੰਮੇਵਾਰੀ ਮੇਰੀ ਹੋਊ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਜੇ ਕਿ ਅੱਛਾ, ਤੇ ਜੇ ਕਿਤੇ ਗਾਂਹ ਕੋਈ ਗਲਤ ਕੰਮ ਹੁੰਦਾ ਤੇ ਫਿਰ?
ਬੇਸ਼ੱਕ ਮੇਰਾ ਫੋਨ ਨੰਬਰ ਨਾਲ ਲੈ ਲੈ ਕੋਈ, ਹਾਂ ਬੇਸ਼ੱਕ ਲੈ ਲੈ ਮੇਰਾ ਫੋਨ ਨੰਬਰ। ਕੋਈ ਨਹੀਂ ਹੁੰਦਾ ਬਾਬਾ ਜੀ, ਨਹੀਂ ਹੁੰਦਾ,
ਗਾਂਹ ਜੇ ਕੋਈ ਗਲਤ ਕੰਮ ਹੋਊਗਾ ਵੀ ਭਾਜੀ ਦਾ ਆਪਾਂ ਵੀਡੀਓ ਪਾਉਣੀ ਬੰਦ ਕਰ ਦਾਂਗੇ,
ਬੰਦ ਕਰ ਦਾਂਗੇ।
ਅੱਛਾ,
ਤੇ ਜੇ ਕੋਈ ਗਲਤ ਕੰਮ ਕਰਾਂਗੇ ਤੇ ਬੇਸ਼ੱਕ ਅਗਲਾ ਅਗਲਾ ਪਾ ਦੇ ਸਾਡੀ YouTube ਤੇ ਵੀਡੀਓ ਵੀ ਇੱਥੇ ਆ ਤੁਸੀਂ ਹੁਣ ਗਲਤ ਕੰਮ ਕੀਤਾ।
ਠੀਕ ਆ। ਤੇ ਜੇ ਕਿਤੇ ਗਾਂਹ ਹੋਇਆ ਫਿਰ ਅਸੀਂ ਆਪ ਖੁਦ ਪਾਵਾਂਗੇ।
ਪਾ ਦਿਓ, ਪਾ ਦਿਓ ਹਰਪ੍ਰੀਤ ਭਾਜੀ,
ਦਿਓ, ਪਾਓ ਪਾਓ, ਕੋਈ ਗੱਲ ਨਹੀਂ, ਪਾਓ
ਠੀਕ ਆ।
ਕੋਈ ਗੱਲ ਨਹੀਂ,
ਪਾਓ,
ਅੱਗੇ ਤਾਂ ਚਲੋ ਆਪਣਾ ਚਲੋ ਜੋ ਵੀ
ਠੀਕ ਹੈ ਜੀ।
ਹਿਸਾਬ ਪੂਰਾ ਜੀ, ਪੂਰਾ
ਹਾਂਜੀ ਹਾਂਜੀ।
ਆਪਾਂ ਤੇ ਅੱਗੇ ਬੰਦ ਹੀ ਕੀਤੀ ਸੀ,
ਪੂਰਾ, ਕੋਈ ਗੱਲ ਨਹੀਂ।
ਚਲੋ ਭਾਜੀ, ਗਲਤੀਆਂ ਵੀ ਇਨਸਾਨ ਕੋ ਹੁੰਦੀਆਂ ਵਾ,
ਗਾਂਹ ਫਿਰ ਅਸੀਂ ਵੀਡੀਓ ਪਾ ਦੇਣੀ। ਹਾਂਜੀ, ਗਲਤੀਆਂ ਚਲੋ ਇਹ ਨਹੀਂ ਕਿ
ਹੁੰਦੀਆਂ ਆ, ਇਨਸਾਨ ਕਰਦਾ ਵਾ।
ਹੁੰਦੀਆਂ ਵਾ ਗਲਤੀਆਂ ਹੋ ਕੇ ਜਦੋਂ ਬੰਦਾ ਸੁਧਾਰਦਾ ਵਾ ਨਾ ਤੇ ਫਿਰ ਉਹਦੇ ਨੂੰ ਵਧੀਆ ਕੰਮ ਚੱਲਦਾ ਅੱਗੇ।
ਗਲਤੀਆਂ ਹੋ ਜਾਂਦੀਆਂ ਵਾ। ਹਾਂਜੀ ਹਾਂਜੀ। ਜੇ ਆ ਕਿ ਹੁਣ ਹੀ ਜੇ ਮੰਨ ਲਓ ਤੁਸੀਂ ਸਾਫ਼ ਨੀਤ ਨਾਲ ਕੰਮ ਕਰੋਗੇ, ਚੰਗਾ ਪਸ਼ੂ ਦੋਗੇ ਤੇ ਆਪੇ ਫਿਰ ਸਾਰਾ ਕੁਝ
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ, ਬਿਲਕੁਲ
ਸਹੀ ਹੋ ਜਾਂਦਾ ਵਾ।
ਹਾਂਜੀ ਹੈਪੀ ਭਾਜੀ,
ਬਿਲਕੁਲ, ਵਧੀਆ ਕੰਮ ਹੋਊਗਾ, ਚੱਲੂਗਾ, ਬਹੁਤ ਚੱਲੂਗਾ।
ਤੇ ਚਲੋ ਜੋ ਪਿੱਛੇ ਹੋ ਗਿਆ ਹੋ ਗਿਆ, ਗਾਂਹ ਵਾਸਤੇ ਆਪਾਂ ਕਹਿੰਦੇ ਵੀ ਸਾਫ਼ ਸੁਥਰਾ ਅਸੀਂ ਸਾਰਿਆਂ ਨੂੰ ਕਹਿੰਦੇ ਆ
ਹੋ ਗਿਆ ਹੋ ਗਿਆ।
ਸਾਫ ਸੁਥਰਾ ਕੰਮ ਰੱਖੋ ਜੀ, ਸਭ ਤੋਂ ਵਧੀਆ।
ਵੀ ਜਿੰਨਾ ਦੁੱਧ ਹੈਗਾ ਵਾ ਓਨਾ ਦੱਸੋ,
ਉਹਨਾਂ ਹੀ ਦੱਸਣਾ ਭਾਜੀ,
ਉਹਨੇ ਦੱਸ
ਪੰਜ ਕਿਲੋ ਪੰਜ ਕਿਲੋ ਦੱਸ ਦਿਓ, ਦਸ ਕਿਲੋ ਆ ਦਸ ਕਿਲੋ ਦੱਸ
ਗਲਤ ਗੱਲ ਨਹੀਂ।
ਜੇ ਗੱਬਣਾ ਗੱਬੜ ਦੱਸੋ, ਖਾਲੀ ਕੇ ਖਾਲੀ ਦੱਸੋ, ਲੈਣੀ ਖਾਲੀ ਹੋ।
ਦਿਓ, ਖਾਲੀ ਆ ਤੇ ਖਾਲੀ ਦੱਸੋ, ਗੱਭਣ ਆ ਗੱਭਣ ਦੱਸੋ।
ਹਾਂਜੀ ਹਾਂ,
ਬਾਕੀ ਇਹ ਆ ਵੀ ਆਪਾਂ ਨੂੰ ਫਿਰ ਦੱਸੀਏ ਕੁਝ ਤੇ ਨਿਕਲੇ ਕੁਝ,
ਨਹੀਂ
ਨਿਕਲੇ ਕੁਝ
ਫਿਰ ਉਹਦੇ 'ਚ ਗਾਹਕ ਵੀ ਟੁੱਟਦਾ ਵਾ ਤੇ ਮਾਰਕੀਟ
ਨਹੀਂ, ਉਹ ਗੱਲ ਨਹੀਂ ਹੈਗੀ।
ਨਾ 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 ਨਾ,
ਵੀ ਖਰਾਬ ਹੁੰਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਗਾਂਹ ਵਾਸਤੇ ਇਹੀ ਆ, ਭਾਵੇਂ ਤੋਕੜ ਵੇਚੋ ਤੇ ਭਾਵੇਂ ਸੱਜਰ ਵੇਚੋ, ਜੋ ਵਾ ਅਗਲੇ ਨੂੰ ਸਹੀ ਦੱਸ ਕੇ ਦਿਓ।
ਸੁਝਾਅ ਦਿੱਤਾ ਤਾਂ ਪੂਰਾ ਜੀ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਕੋਈ ਸਹੀ ਗੱਲ ਨਹੀਂ,
ਠੀਕ ਆ। ਤੇ ਹੁਣ ਜੋ ਵੀ ਆ ਤੁਹਾਡੀ ਜ਼ਿੰਮੇਵਾਰੀ ਤੇ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਆ, ਕਿਉਂਕਿ ਅੱਗੇ ਤੁਹਾਨੂੰ ਪਤਾ ਹੀ।
ਕੋਈ ਗੱਲ। ਹਾਂ ਜੀ, ਮੇਰੀ ਜ਼ਿੰਮੇਵਾਰੀ ਮੇਰੀ ਪੱਕੀ ਹੋਊਗੀ, ਫਿਕਰ ਨਾ ਕਰੋ। ਬੇਸ਼ੱਕ ਮੇਰਾ ਫੋਨ ਨੰਬਰ ਲਿਖ ਕੇ ਨਾਲ ਲੈ ਜਾ, ਮੇਰੇ ਫੋਨ ਨੰਬਰ ਫੋਨ ਕਰ ਦੇਣਾ ਮੈਨੂੰ ਕਰ ਕੋਈ ਗੱਲ ਨਹੀਂ।
ਠੀਕ ਆ।
ਹਾਂਜੀ, ਨਾ ਨਾ, ਨਹੀਂ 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 ਨਹੀਂ, ਕਿਸੇ ਦਾ ਜੀ ਨਹੀਂ ਕਰਦਾ ਇਹ ਕੰਮ ਕਰਨ ਨੂੰ ਜੀ, ਬਾਬਾ ਜੀ ਨਹੀਂ ਕਰਦਾ।
ਬਾਕੀ ਸਾਡਾ ਵੀ ਥੋੜਾ ਕੋਈ ਜੀ ਕਰਦਾ ਵੀ ਆਪਾਂ ਕਿਸੇ ਦੀ ਵੀਡੀਓ ਨਾ ਬਣਾਈਏ ਜਾਂ ਕੁਝ, ਸਾਨੂੰ ਵੀ ਮਜਬੂਰੀ 'ਚ ਫਿਰ ਕਈ ਕਦਮ ਚੁੱਕਣੇ ਪੈਂਦੇ ਆ।
ਹਾਂਜੀ
ਤੇ ਬਾਕੀ ਚਲੋ ਜੋ ਵੀ ਆ ਭਾਈ ਉਹਨਾਂ ਨੇ ਫਿਰ ਪਿਛਲਾ ਜੋ ਕਲੀਅਰ ਕਰਤਾ ਵਾ ਸਾਡਾ ਵੀ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਇਹਦੇ ਮੈਂ ਤੇ ਨਹੀਂ ਕਹਾ ਬਹੁਤ ਅਜੇ ਛੁੱਟ ਗਿਆ ਦਾ ਤੁਹਾਡਾ ਕਿੰਨੇ ਸਾਡੇ ਫਿਰ ਬਾਂਹ ਫੜ ਲਈ, ਕੋਈ ਗੱਲ ਨਹੀਂ ਇਹ ਤਾਂ।
ਅਸੀਂ ਤੇ ਚਲੋ ਅਸੀਂ ਤੇ ਨਾਲ ਰਵਾਂਗੇ, ਬਾਕੀ ਇਹ ਆ ਵੀ ਤੁਸੀਂ ਵੀ ਚਲੋ ਸਾਥ ਦਿਓ ਪੂਰਾ ਸਾਡਾ ਤੇ ਰਲ ਮਿਲ ਕੇ ਕੰਮ ਸਾਰਿਆਂ ਦੇ ਚਲੋ ਚੱਲਦੇ ਆ।
ਨਹੀਂ ਨਹੀਂ ਠੀਕ ਠੀਕ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਬਾਕੀ ਇਸ ਤਰ੍ਹਾਂ ਹੀ ਆ, ਹੁਣ ਹੀ ਕੰਮ ਸਾਫ ਸੁਥਰਾ ਹੋ ਜੇ ਤੇ ਹੁਣ ਤੇ ਚਲੋ ਇਹ ਆ ਕਿ ਚਲੋ ਉਮੀਦ ਤੇ ਹੈਗੀ ਆ, ਤੁਸੀਂ ਕਹਿੰਦੇ ਤੇ ਹੁਣ ਸਮਝਾਇਆ ਤੇ ਪੂਰਾ ਵਾ।
ਸਾਫ ਸੁਥਰਾ ਸਾਫ ਸੁਥਰਾ ਹੁਣ ਕੰਮ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਹੁਤ ਸਮਝਾਇਆ। ਨਹੀਂ ਨਹੀਂ, ਹੁਣ ਨਹੀਂ ਗਲਤੀ, ਮੈਂ ਆਪ ਨਾਲ ਚੱਲਣਾ ਆਪ ਦੀ।
ਨਹੀਂ ਨਹੀਂ, ਅੱਗੇ ਵੀ ਭਾਜੀ ਚੰਗਾ ਹੀ ਚੱਲਦਾ ਇਹ ਕੰਮ, ਇੱਕ ਦੋ ਗਲਤੀਆਂ ਹੋ ਗਈਆਂ ਵਾ, ਚਲੋ ਅਸੀਂ ਮਾਫੀ ਮੰਗਦੇ।
ਆਹੋ, ਤੇ ਹੁਣ
ਕੰਮ ਦੇ ਦੋ ਢਾਈ ਸਾਲ ਤੁਹਾਡੇ ਚੈਨਲ ਤੇ ਵੀਡੀਓ ਪਾਈ, ਬੜਾ ਵਧੀਆ ਕੰਮ ਚੱਲਿਆ ਸੀ।
ਬੜਾ ਚਲੋ ਬੜਾ ਮਾਲ ਵਿਕਦਾ।
ਉਹ ਥੋੜਾ ਮੇਰਾ ਧਿਆਨ ਨਹੀਂ ਇੱਧਰ ਤੇ ਭਾਈਵਾਲ ਹੀ ਮੁੰਡਾ ਨਾਲ, ਤੇ ਗਲਤੀਆਂ ਹੋ ਗਈਆਂ ਚਲੋ,
ਗਲਤੀ ਫਲਤੀ ਹੋ ਗਈ, ਹੋ ਗਈ, ਮੰਨੀ ਗੱਲ
ਹਾਂਜੀ,
ਪਰ ਜਿਹੜੀਆਂ ਗਲਤੀਆਂ ਹੋਈਆਂ ਸੁਧਾਰੀਆਂ ਆਪਣੀਆਂ ਜੋ।
ਕਿਉਂਕਿ ਉਦੋਂ ਜ਼ਿਆਦਾ ਜ਼ਿੰਮੇਵਾਰੀ ਥੋੜ੍ਹੀ ਉਹਨਾਂ ਦੀ ਹੋ ਗਈ ਸੀ, ਤੁਸੀਂ ਥੋੜ੍ਹਾ ਜਿਹਾ
ਹਾਂਜੀ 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 ਹਾਂਜੀ
ਉਹਨਾਂ ਦੀ ਹੋ ਗਈ ਥੋੜੀ ਜਿਹੀ। ਹੋਇਆ ਇੱਕ ਦੋ ਵੀਡੀਓ ਪਾਈਆਂ ਪਰ ਨਹੀਂ ਹੋਈ ਗਲਤੀ।
ਹਾਂਜੀ ਹਾਂਜੀ।
ਹੂੰ ਹੂੰ ਹੂੰ
ਅੱਗੇ ਦੋ ਮੋਬਾਈਲ ਨੰਬਰ ਪਾਈਦੇ ਸੀ, ਆਹ ਜਿਹੜਾ ਅਠਾਨਵੇਂ ਇੱਕ ਇਕਵੰਜਾ ਛੇ ਛੇ ਬਾਹਠ ਵਾਲਾ, ਇਹ ਨੰਬਰ ਹੁਣ ਬੰਦ ਵਾ, ਉੱਤੇ ਟੇਪ ਪੱਕੀ ਲੱਗ ਗਈ ਹੁਣ।
ਹੂੰ ਅੱਛਾ, ਉਹ 'ਤੇ ਵੀ ਟੇਪ ਲਾਤੀ ਹੁਣ। ਠੀਕ ਹੈ, ਹੁਣ ਮਤਲਬ ਤੁਸੀਂ ਇਕੱਲੇ ਨੇ ਕਰ ਲਿਆ ਆਪਣਾ
ਬਸ
ਕੱਲੇ ਕੱਲੇ ਕੱਲਾ ਕੱਲਾ ਹੀ।
ਕੰਮ
ਬਸ ਭਾਜੀ।
ਬੇਸ਼ੱਕ ਨੰਬਰ ਮੇਰਾ ਲੈ ਲੈ ਕੋਈ, ਬੇਸ਼ੱਕ ਮੈਨੂੰ ਫੋਨ ਕਰ ਲਿਆ ਕਰੇ, ਕੋਈ ਗੱਲ ਨਹੀਂ।
ਤੇ ਜੋ ਵੀ ਆ ਹੁਣ ਮਤਲਬ
ਹਾਂਜੀ ਹਾਂਜੀ,
ਹਾਂਜੀ, ਤੇ ਸੁਥਰਾ ਕੰਮ ਚੱਲੂਗਾ ਸਾਡਾ ਆਪ
ਤੁਸੀਂ ਆਪ ਦੋਵੇਂ ਰਲ ਮਿਲ ਕੇ ਜਿਹੜਾ
ਆਪਣਾ ਹੀ ਆਪਣਾ ਹੀ ਭਾਜੀ
ਰਲ ਹਾਂਜੀ,
ਕਰਿਆ ਕਰੋਗੇ।
ਅਸੀਂ ਦੋਵੇਂ।
ਬਾਕੀ ਇਹ ਇਹ ਵੀ ਬੜਾ ਵਾਧਾ ਵਾ ਕਿ ਪਿਓ ਪੁੱਤ ਜਦੋਂ ਕੰਮ ਰਲ ਕੇ ਕਰਦੇ ਆ, ਉਹ 'ਚ
ਦੋਵੇਂ ਵੀ ਆਪਣਾ ਹਾਂਜੀ
ਹਾਂਜੀ ਹਾਂਜੀ।
ਬਰਕਤ ਵੀ ਹੁੰਦੀ ਆ ਜ਼ਿਆਦੀ।
ਹਾਂਜੀ ਹਾਂਜੀ। ਨਹੀਂ ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਆਪਣੇ ਬਹੁਤ ਕਿਰਪਾ ਬਾਬੇ ਨਾਨਕ ਦੀ।
ਠੀਕ, ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ ਆਪਣਾ ਵੀ।
ਚਲੋ ਵਧੀਆ, ਅਸੀਂ ਵੀ ਪਰਮਾਤਮਾ ਗਾੜੀ ਇਹੀ ਅਰਦਾਸ ਕਰਾਂਗੇ ਕਿ ਕੰਮ ਚਲੋ ਵਧੀਆ ਚੱਲੇ ਤੇ ਸਾਫ ਸੁਥਰਾ ਚੱਲੇ ਗਾੜੀ ਵੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਬਾ ਨਾਨਕ ਇਹ ਉਹਦੇ ਸਿਰ ਤੇ, ਭਾਈ ਨਾਨਕ ਸਿਰ ਤੇ। ਹਾਂਜੀ, ਨਹੀਂ ਕੋਈ ਗੱਲ ਨਹੀਂ।
ਠੀਕ ਹੈ ਜੀ, ਤੇ ਚਲੋ ਫਿਰ ਜੋ ਵੀ ਪਿੱਛੇ ਹੋ ਗਿਆ ਵਾ ਹੋ ਗਿਆ ਵਾ, ਗਾਂਹ ਹੁਣ ਕਹਿੰਦੇ ਕਿ ਜਿਹੜਾ ਬਿਲਕੁਲ ਠੀਕ ਆ।
ਆਹ ਹਰਪ੍ਰੀਤ ਭਾਜੀ ਪਹਿਲਾਂ ਨਾ ਵੱਛੀ ਹਰਪ੍ਰੀਤ ਭਾਜੀ, ਥੱਲੇ ਦੀ ਨਿੱਗਰ ਬੜੀ ਵੱਛੀ ਆ, ਵਿਖਾ ਦਿਓ ਇੱਕ ਵਾਰੀ ਜਰਾ। ਆ ਵੇਖੋ ਨਿੱਗਰ ਵਾਨਾ ਰੱਖਦੀ ਵੱਛੀ, ਠੰਡੀ ਧੀਰੀ, ਜਿਹੜਾ ਪੱਕਾ ਦੁੱਧ ਲੀਟਰ ਮਾਰ ਕੇ ਲੈ ਜਾਓ ਘਰੇ, ਸੱਤੇ ਕਿਲੋ ਹੋਊਗਾ ਪੱਕਾ ਭਾਜੀ, ਸੱਤ ਦਾ ਸਾਢੇ ਛੇ ਨਾ ਹੋਊਗਾ।
ਤੇ ਦੁੱਧ ਕਿੰਨਾ ਪੱਕਾ ਦੁੱਧ ਜਿਹੜਾ? ਅੱਛਾ,
ਇੱਥੇ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਜੇ ਘੱਟ ਨਿਕਲੇ ਸਾਡੇ ਘਰੇ ਰਹਿਣ ਦੇ।
ਠੀਕ ਆ।
ਹਾਂਜੀ
ਇਹ ਆ ਕਿ ਗਾਹਕ ਦੀ ਵੀ ਜ਼ਿੰਮੇਵਾਰੀ ਬਣਦੀ ਆ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨ।
ਹਾਂਜੀ, ਆਣ ਕੇ ਤਸੱਲੀ ਕਰੋ। ਬਾਕੀ ਭਾਜੀ ਹੁਣ ਅਸੀਂ ਸੱਤ ਕਿਲੋ ਦੱਸਿਆ, ਸੱਤੇ ਹੋਊਗਾ।
ਅੱਛਾ, ਪੂਰਾ ਸੱਤ ਕਿਲੋ ਨਿਕਲੇ ਤੇ ਕੋਈ ਵੀਰ ਲੈ ਜਾਏ, ਨਹੀਂ ਤੇ ਇੱਥੇ ਰਹਿਣ।
ਹਾਂਜੀ ਪੱਕਾ। ਹਾਂਜੀ ਹਾਂਜੀ, ਸੱਤ ਲੈ ਜੇ, ਨਹੀਂ ਤੇ ਰਹਿਣ ਦੇ ਭਾਜੀ।
ਠੀਕ ਹੈ। ਬਾਕੀ ਇਹ ਕਿ ਚਲੋ ਜੇ ਕੋਈ ਵੀਰ
ਬਾਕੀ ਹਰਪ੍ਰੀਤ ਭਾਜੀ ਵੱਛੀ ਬੜੀ ਬਰੀਡ ਵਾਲੀ ਆ, ਵੇਖੋ ਅੱਗੇ ਵੀ ਚੰਗਾ ਮਾਲ ਪਾਈਦਾ, ਹੁਣ ਵੀ ਚੰਗਾ ਹੀ ਪਾਵਾਂਗੇ ਭਾਜੀ।
ਕਈ ਵਾਰੀ ਚਲੋ ਗਲਤੀਆਂ ਹੋ ਜਾਂਦੀਆਂ ਵਾ, ਜੇ ਕੋਈ ਗਲਤੀ ਕਰਕੇ ਤੇ ਸਿੱਧੇ ਰਾਹ ਪੈਂਦਾ ਵਾ ਤੇ ਆਪਾਂ ਨੂੰ ਵੀ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਵਾ, ਮੌਕਾ ਜ਼ਰੂਰ ਦੇਣਾ ਚਾਹੀਦਾ ਵਾ।
ਵੱਛੀ ਬਹੁਤ ਬਰੀਡ ਵਾਲੀ ਹਰਪ੍ਰੀਤ ਭਾਜੀ, ਥੋੜਾ ਨਾ ਨੇਵਾ ਨਿੱਗਰ ਰੱਖਦੀ ਬਣ।
ਤੇ ਆਹ ਥਣ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ
ਇਧਰ ਮਗਰੋਂ ਇੱਕ ਵਾਰੀ ਵਿਖਾ ਦਿਓ ਹਰਪ੍ਰੀਤ ਭਾਜੀ, ਮਾੜੇ ਵਿਖਾ।
ਮੁੱਲ ਫਿਰ ਜਾਇਜ਼ ਜੇ ਕਰੀਏ ਤੇ ਕਿੰਨਾ?
ਮੁੱਲ ਇਹਦਾ ਜਾਇਜ਼ ਹੀ ਕਰਨਾ ਹਰਪ੍ਰੀਤ ਭਾਜੀ, ਮੁੱਲ ਇਹਦਾ ਵੀਹ ਹਜ਼ਾਰ, ਸੋਲਾਂ ਹਜ਼ਾਰ ਦੀ ਦੇ ਦਾਂਗੇ, ਉਹ ਚ ਜੈਸ ਨੂੰ ਛੋਟ ਕਰਾਂਗੇ ਥੋੜੀ ਬਹੁਤੀ।
ਸੋਲਾਂ ਹਜ਼ਾਰ ਦੀ। ਠੀਕ ਆ, ਛੋਟ ਕਰ ਦਿਓ ਦੁੱਧ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਹਰਪ੍ਰੀਤ ਭਾਜੀ, ਸੱਤ ਕਿਲੋ ਦੁੱਧ ਪੱਕਾ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ
ਆ ਵੀ ਵੈੜ ਪਹਿਲਾ ਸੂਆ ਹਰਪ੍ਰੀਤ ਭਾਜੀ, ਇਹਦੇ ਕੋਲ ਦੁੱਧ ਪੱਕਾ ਪੰਜ ਕਿਲੋ ਆ, ਜਿਹੜਾ ਪੱਕਾ ਪੱਕਾ ਹੋਊਗਾ।
ਇਹਦੇ ਕੋਲ ਕਿੰਨਾ ਹੈ ਦੁੱਧ? ਅੱਛਾ, ਠੀਕ ਆ,
ਬਾਕੀ ਠੰਡੀ ਧੀਰੀ ਆ, ਵਿਖਾ ਦਿਓ ਥਣ ਤੋਂ।
ਚਲੋ ਫਿਰ ਖੋਲੋ। ਬਾਕੀ ਇਹ ਆ ਵੀ ਖੜਨੀਆਂ ਤੁਸੀਂ ਆਪਣੀ ਤਸੱਲੀ ਕਰਕੇ ਆ। ਹੁਣ ਪਿੱਛੇ ਦਾ ਸਾਰੇ ਵੀਰਾਂ ਨੂੰ ਪਤਾ ਹੀ ਕਿ ਵੀਰ ਜੀ ਉਹਨਾਂ ਨੇ ਆਪ ਹੀ ਹੁਣ ਜਿਹੜੀ ਮਾਫੀ ਜਿਹੜੀ ਮੰਗ ਲਈ ਆ ਵੀ ਚਲੋ ਗਲਤੀਆਂ ਹੋ ਜਾਂਦੀਆਂ, ਗਾਂਹ ਹੁਣ ਆਪਾਂ ਸਾਥ ਚਲੋ ਦਈਏ। ਤੇ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਪੰਜ ਕਿੱਲੋ ਹੈਗਾ ਵਾ।
ਇਹ ਵੱਛੀ ਹਰਪ੍ਰੀਤ ਭਾਜੀ ਆਪਣੇ ਕੋਲ ਰਾਤੀ ਆਈ ਆ। ਥੋੜਾ ਵੱਛੀ ਨੇ ਜੀ ਜੂ ਨਹੀਂ ਲਾਇਆ, ਲੱਪਾ ਲੁੱਪਾ ਲਾਇਆ ਵੈੜ ਨੇ।
ਠੀਕ ਹੈ।
ਜੇ ਕੋਈ ਵੀਰ ਲੈ ਜਾਊਗਾ ਤਾਂ ਸੇਵਾ ਸੁਵਾ ਕਰੂ, ਦੁੱਧ ਭਾਵੇਂ ਸੱਤ ਕਿਲੋ ਚ ਵਾਜੇ।
ਅੱਛਾ, ਤੇ ਇਹਦਾ
ਹਾਂਜੀ, ਥੋੜੀ ਜਿਹੀ ਉਹਦੀ ਸੇਵਾ ਸਾਵਾ ਘੱਟ ਸੀ ਜਿਹਨਾਂ ਬੰਦਿਆਂ ਕੋਲ ਵੱਛੀ ਲਈ।
ਤੇ ਇਹਦਾ ਮੁੱਲ
ਇਹਦਾ ਮੈਂ ਹਰਪ੍ਰੀਤ ਭਾਜੀ ਆਪਾਂ ਵੱਛੀ ਚੌਦਾਂ ਹਜ਼ਾਰ ਦੀ ਦੇਣੀ ਹੈ, ਦੇ ਦਾਂਗੇ ਹਰਪ੍ਰੀਤ ਭਾਜੀ ਚੌਦਾਂ ਹਜ਼ਾਰ ਦੀ।
ਚੌਦਾਂ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ। ਇੱਕ ਆਹ ਹਰਪ੍ਰੀਤ ਭਾਜੀ ਆਪਣੇ ਕੋਲ ਜਰਸੀ ਵੱਛੀ ਜੇ, ਇਹਦੇ ਕੋਲ ਜਿਹੜਾ ਪੱਕਾ ਦੁੱਧ ਆ ਹਰਪ੍ਰੀਤ ਭਾਜੀ ਪੰਜ ਕਿਲੋ ਜੀ।
ਹਾਂਜੀ, ਠੀਕ ਆ।
ਆ ਵਿਖਾ ਦਿਓ, ਲੈ ਆਲੂ ਭਾਜੀ। ਬਾਕੀ ਬਰੀਡ ਬਰਾੜ ਬੜੀ ਵੱਛੀ ਦੀ ਹਰਪ੍ਰੀਤ ਭਾਜੀ, ਬੂਥੀ ਵਿਖਾਓ ਵੇਖੋ।
ਤੋਰੋ ਹਾਂ ਫਿਰ ਇਹਨੂੰ।
ਬਾਕੀ ਠੰਡੀ ਧੀਰੀ ਹਰਪ੍ਰੀਤ ਭਾਜੀ, ਜਿੱਦਾਂ ਮਰਜ਼ੀ ਥੱਲੇ ਹੱਥ ਲਾਈ ਜਾਓ।
ਤੇ ਬਾਕੀ ਇਹ ਆ ਵੀ ਹੈ ਸਾਰੀਆਂ ਵਾ ਬੱਚੇ ਤੋਂ ਬਿਨਾਂ ਤੋਕੜਾਂ ਵਾ, ਤੇ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਕੋਲ।
ਬੱਚੇ ਤੋਂ ਬਿਨਾਂ ਤੋਕੜਾਂ ਹੀ ਆ ਭਾਜੀ ਗਾਵਾਂ ਸੰਘਣਾ ਇਹਦਾ ਤੇ ਭਾਜੀ ਬਹੁਤ ਜ਼ਿਆਦਾ ਸੰਘਣਾ, ਇਹਦੀ ਪੰਜ ਫੈਟ ਆਉਂਦੀ ਕੱਲੀ ਦੀ, ਕਢਾ ਕੇ ਲੈ ਜਾ ਭਾਵੇਂ।
ਠੀਕ ਆ। ਤੇ ਇਹਦਾ ਫਿਰ ਮੁੱਲ
ਇਹਦਾ ਹਰਪ੍ਰੀਤ ਭਾਜੀ ਮੁੱਲ ਛੋਟਾ ਜਿਹਾ ਕਰਨਾ ਆਪਾਂ, ਇਹ ਬਾਰਾਂ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਹਜ਼ਾਰ ਛੱਡ ਦਾਂਗੇ, ਪੂਰੇ ਗਿਆਰਾਂ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਬਾਰਾਂ ਹਜ਼ਾਰ ਦੀ। ਅੱਛਾ, ਗਿਆਰਾਂ ਹੀ।
ਪੰਜ ਕਿਲੋ ਦੁੱਧ ਕੋਈ ਚੋ ਕੇ ਲੈ ਜੇ, ਦੋ ਡੰਗ ਤਿੰਨ ਡੰਗ ਚੋਵੇ, ਖੁੱਲੀ ਚੋ ਜਿੱਦਾਂ ਮਰਜ਼ੀ ਕੋਈ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਰਪ੍ਰੀਤ ਭਾਈ, ਬਸ ਇਹੀ ਹੈ ਹਰਪ੍ਰੀਤ ਭਾਜੀ, ਤਿੰਨ ਆਪਣੇ ਕੋਲ ਗਾਵਾਂ, ਇੱਥੇ ਆਓ ਚੋ ਚਵਾ ਕੇ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜਾ।
ਬਾਕੀ ਜਿਹੜੀਆਂ ਗੱਲਾਂ ਆਪਾਂ ਕੀਤੀਆਂ ਵੀਡੀਓ 'ਚ ਉਹ ਤੇ ਅਸੀਂ ਹੁਣ ਪੂਰੇ ਹੋਵਾਂਗੇ।
ਹਾਂਜੀ, ਠੀਕ ਆ। ਬਾਕੀ ਇਹ ਇੱਕ ਉਮੀਦ ਆ ਪੂਰੇ ਰਵੋ।
ਹਾਂਜੀ, ਬਸ ਇਹੀ।
ਬਾਕੀ ਇਹ ਆ ਵੀ ਚਲੋ ਪਿਛਲੀਆਂ ਗੱਲਾਂ ਜੇ ਕੋਈ ਵੀਰ ਮਾਫੀ ਮੰਗ ਲੇ ਤੇ ਆਪਾਂ ਨੂੰ ਵੀ ਚਲੋ ਸਦ ਹੂੰ ਉਹ ਚਲੋ ਇੱਕ ਦੋ ਗਲਤੀਆਂ ਵਿੱਚੋਂ ਹੋਈਆਂ, ਉਹ ਵੀ ਲਾਸਟ ਜੇ ਤੇ ਜਦੋਂ ਕਿ ਆਪਾਂ ਕੰਮ ਬੰਦ ਕੀਤਾ ਸੀ।
ਹਾਂਜੀ ਹਾਂਜੀ, ਬਸ ਬਸ ਹਰਪ੍ਰੀਤ ਭਾਈ, ਪਿੱਛੇ ਵੀ ਕੰਮ ਵਧੀਆ ਕੀਤਾ, ਇਹ ਨਹੀਂ ਵੀ ਹੋ ਗਈਆਂ ਗਲਤੀਆਂ, ਹੋ ਜਾਂਦੀਆਂ ਭਾਜੀ। ਹਾਂਜੀ ਹਾਂਜੀ, ਉਹ ਵੀ ਚਲੋ ਕੋਈ ਨਹੀਂ ਹਰਪ੍ਰੀਤ ਭਾਜੀ।
ਚਲੋ ਜੋ ਵੀ ਆ ਪਿੱਛੇ ਹੋ ਗਿਆ, ਹੁਣ ਗਾਂਹ ਵਾਸਤੇ ਉਮੀਦ ਹੈ ਕਿ ਕੰਮ ਜਿਹੜਾ ਵਾ ਸਹੀ ਰੱਖੋ ਤੇ ਆਪਣਾ ਵੇਖ ਚਾਖ ਕੇ ਤਸੱਲੀ ਕਿਤੋਂ ਵੀ ਲੈਣੀ ਆ, ਜ਼ਰੂਰੀ ਇੱਥੋਂ ਹੀ ਨਹੀਂ, ਜਦੋਂ ਵੀ ਕਿਤੋਂ ਵੀ ਨਵੀਂ ਜਗ੍ਹਾ ਤੋਂ ਪਸ਼ੂ ਲੈਣਾ ਵਾ, ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਹੀ ਖੜਿਆ ਕਰੋ।
ਹਾਂਜੀ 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 ਹਾਂਜੀ।